ਲੈ ਸੁਣੋ ਫਿਰ ਬਾਈ, ਇਸ ਤੋਂ ਪਹਿਲਾਂ ਕਿ ਵੀਡੀਓ ਡਿਲੀਟ ਹੋ ਜਾਵੇ। ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਲਗਭਗ ਪਚੱਤਰ ਪਰਸੈਂਟ ਪੰਜਾਬੀ ਨਾ ਘਰ ਦੇ ਰਹਿਣੇ ਨਾ ਘਾਟ ਦੇ ਰਹਿਣੇ, ਉਹਨਾਂ ਦੀਆਂ ਜ਼ਮੀਨਾਂ ਜਾ ਚੁੱਕੀਆਂ ਹੋਣੀਆਂ। ਮੈਂ ਤੁਹਾਨੂੰ ਤੱਥਾਂ ਦੇ ਨਾਲ ਗੱਲ ਦੱਸੂਗਾ। ਜਿਹੜੇ ਵੀ ਲੋਕ ਬਿਜ਼ਨਸਮੈਨ ਆ ਇੰਡੀਆ ਦੇ ਵਿੱਚ, ਸੈਲੀਬ੍ਰਿਟੀ ਆ, ਐਕਟਰ ਸੈਕਟਰ ਆ, ਕੋਈ ਵੀ ਕੰਮ ਕਰਦੇ ਆ ਛੋਟਾ ਮੋਟਾ, ਉਹ ਕੀ ਕਰਦਾਗਾ? ਜ਼ਮੀਨ ਖਰੀਦਦਾਗਾ। ਕਿੱਥੇ ਖਰੀਦਦਾਗਾ? ਪੰਜਾਬ ਦੇ ਵਿੱਚ ਖਰੀਦਦਾਗਾ। ਪੰਜਾਬ ਦੀ ਜ਼ਮੀਨ ਉਪਜਾਊ ਆ। ਇਸੇ ਕਰਕੇ ਬਹੁਤ ਰੌਲਾ ਪਾਇਆ ਨਾ ਪੰਜਾਬੀਆਂ ਨੇ ਵੀ ਇਸ ਤਰ੍ਹਾਂ ਦੇ ਸੋਧ ਕਾਹਤੋਂ ਨਹੀਂ ਲਿਆਉਂਦੇ ਕਿ ਜਿਹੜਾ ਪੰਜਾਬ ਦੇ ਬਾਹਰੋਂ ਆ ਉਹ ਪੰਜਾਬ ਦੀ ਜ਼ਮੀਨ ਨਾ ਖਰੀਦ ਸਕੇ। ਇਹ ਕਦੇ ਹੋ ਹੀ ਨਹੀਂ ਸਕਦਾਗਾ। ਪੰਜਾਬ ਦੀ ਜਿਹੜੀ ਉਪਜਾਊ ਜ਼ਮੀਨ ਆ, ਉਹ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹ ਵੀ ਇਸੇ ਕਰਕੇ ਆਏ ਸੀਗੇ। ਤੀਹ ਸਾਲ ਦਾ ਪਹਿਲਾ ਅਨੁਮਾਨ ਸੀਗਾ, ਆਉਣ ਵਾਲੇ ਤੀਹ ਸਾਲਾਂ ਨੂੰ ਗ੍ਰਹਿ ਯੁੱਧ ਸ਼ੁਰੂ ਹੋ ਜਾਣਾ ਦੇਸ਼ਾਂ ਦੇ ਵਿੱਚ, ਉਪਜਾਊ ਜ਼ਮੀਨ ਦੀ ਖਾਤਰ ਯੁੱਧ ਹੋਣੇ ਆ। ਸੋਇਲ ਇਰੋਜ਼ਨ ਬਾਰੇ ਮੈਂ ਵੀਡੀਓ ਪਾਈ ਸੀ, ਕਿਸੇ ਦੇ ਪਤਾ ਹੀ ਨਹੀਂ ਲੱਗਿਆ, ਦਿਮਾਗ ਵਿੱਚ ਦੀ ਉਹੀ ਲੰਘ ਗਈ ਵੀ ਉਹ ਹੁੰਦੀ ਕੀ ਆ। ਜਿਹੜੀ ਪਹਿਲੀ ਸਤ੍ਹਾ ਹੁੰਦੀ ਆ ਮਿੱਟੀ ਦੀ, ਪੰਦਰਾਂ ਤੋਂ ਸਤਾਰਾਂ ਇੰਚ ਪਹਿਲੀ ਲੇਅਰ ਜਿਹੜੀ ਆ ਉਹ ਖਤਮ ਹੋ ਰਹੀ ਆ। ਉਹ ਬਚੀ ਕਿੱਥੇ ਆ? ਪੰਜਾਬ ਦੇ ਵਿੱਚ, ਉਹ ਵੀ ਬਹੁਤ ਘੱਟ। ਜਿਹੜੇ ਲਾ ਰਹੇ ਆ ਕਿਤੋਂ ਵੀ ਜਿਹੜੀ ਮਿੱਟੀ ਪਟਾ ਪਟਾ ਕੇ ਖਤਮ ਕਰ ਰਿਹਾ ਲੇਅਰ, ਉਹਨਾਂ ਨੇ ਵੀ ਬੜਾ ਪਛਤਾਉਣਾ ਗਾ। ਤੁਸੀਂ ਦੇਖੋ ਜਿੰਨੇ ਵੀ ਬਾਲੀਵੁੱਡ ਵਾਲੇ ਐਕਟਰ ਸੈਕਟਰ ਆ, ਸਾਰਿਆਂ ਦੇ ਫਾਰਮ ਹਾਊਸ ਆ। ਜਿਹਦਾ ਮਰਜ਼ੀ ਨਾਂ ਸਰਚ ਕਰਕੇ ਦੇਖ ਲਓ ਸੈਲੀਬ੍ਰਿਟੀ ਦਾ, ਹਰ ਇੱਕ ਦੇ ਫਾਰਮ ਹਾਊਸ ਹੋਣਗੇ। ਕੋਈ ਵੀ ਬੰਦਾ ਜ਼ੀਰੋ ਤੋਂ ਉੱਠਦਾ ਗਾ, ਉਹ ਕਾਮਯਾਬ ਹੁੰਦਾ, ਉਹ ਬਿਜ਼ਨਸ ਦੇ ਵਿੱਚ ਹੁੰਦਾ, ਉਹ ਐਕਟਿੰਗ ਦੇ ਵਿੱਚ ਹੁੰਦਾ, ਉਹ ਕਾਸੇ ਵਿੱਚ ਵੀ ਹੁੰਦਾ ਗਾ, ਐਂਡ ਨੂੰ ਉਹ ਜ਼ਮੀਨ ਖਰੀਦਦਾ, ਉਹਦਾ ਫਾਰਮ ਹਾਊਸ ਬਣਾਉਂਦਾ ਗਾ ਤੇ ਉੱਥੇ ਆਪਦਾ ਆਪਦੇ ਫਾਰਮ ਦੀਆਂ ਬਣੀਆਂ ਹੋਈਆਂ ਚੀਜ਼ਾਂ ਖਾਂਦਾ ਗਾ, ਲੰਮੀ ਉਮਰ ਜਿਉਂਦਾ ਗਾ। ਔਰ ਸਾਡੇ ਕੋਲ ਇਹ ਸਾਰਾ ਕੁਛ ਹੈਗਾ, ਪੰਜਾਬੀਆਂ ਕੋਲ ਇਹ ਸਾਰੀ ਚੀਜ਼ ਹੈਗੀ ਆ। ਅਸੀਂ ਆਲਰੇਡੀ ਫਾਰਮ ਹਾਊਸਾਂ ਦੇ ਵਿੱਚ ਬੈਠੇ ਆ, ਆਲਰੇਡੀ ਸਾਡੇ ਕੋਲ ਸਭ ਕੁਛ ਹੈਲਦੀ ਆ, ਪਰ ਅਸੀਂ ਕੀ ਕਰ ਰਹੇ ਆ? ਅਸੀਂ ਸਭ ਕੁਛ ਵੇਚ ਰਹੇ ਆ। ਵੇਚ ਕੇ ਕਿੱਥੇ ਜਾਣਾ? ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ, ਫਲਾਨੇ ਥਾਂ ਜਾ ਕੇ ਸੈੱਟ ਹੋ ਜਾਓ। ਇੱਥੇ ਤਾਂ ਜੀ ਨਸ਼ੇ ਵਾਲੇ ਹੋ ਗਏ। ਨਸ਼ੇ ਯਾਰ ਤੁਹਾਡੇ ਮੂੰਹ 'ਚ ਪਾਉਂਦਾ ਕੋਈ? ਨਸ਼ੇ ਤਾਂ ਹਰ ਥਾਂ ਤੇ ਹੀ ਆ। ਇਹ ਜਿਹੜੀ ਹੋੜ ਲੱਗੀ ਆ, ਇਹ ਪਿਛਲੇ ਦਸ ਸਾਲਾਂ ਦਾ ਰਿਕਾਰਡ ਕੱਢ ਕੇ ਦੇਖਿਓ, ਹਜ਼ਾਰਾਂ ਏਕੜ ਜ਼ਮੀਨ ਜਿਹੜੀ ਪੰਜਾਬ ਦੀ ਵਿਕੀ ਆ ਔਰ ਪੰਜਾਬ ਤੋਂ ਜਿਹੜੇ ਬਾਹਰੋਂ ਲੋਕ ਆ ਉਹਨਾਂ ਨੇ ਖਰੀਦੀ ਆ। ਦਿਮਾਗ ਦੇ ਵਿੱਚ ਫਿਰ ਇੱਕ ਵਾਰੀ ਮੈਂ ਤੁਹਾਨੂੰ ਰਿਪੀਟ ਕਰ ਦਿੰਨਾ ਗਾ, ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਪੰਜਾਬੀ ਪਚੱਤਰ ਪਰਸੈਂਟ ਨਾ ਘਰ ਦੇ ਰਹਿਣੇ ਨਾ ਘਾਟ ਦੇ ਰਹਿਣੇ, ਉਪਜਾਊ ਜ਼ਮੀਨ ਖੋਹੀ ਜਾ ਚੁੱਕੀ ਹੋਣੀ ਆ। ਜਿਹੜੇ ਹੁਣ ਦਸ ਤੋਂ ਗਿਆਰਾਂ ਵੱਡੇ ਵੱਡੇ ਐਕਸਪ੍ਰੈਸਵੇ ਨਿਕਲ ਰਹੇ ਆ, ਹਜ਼ਾਰਾਂ ਏਕੜ ਉਹਨਾਂ ਨੇ ਜ਼ਮੀਨ ਲੈ ਕੇ ਜਾਣੀ ਆ। ਉਹ ਅਲੱਗ ਮੁੱਦਾ ਹੈ, ਉਹਦੇ ਤੇ ਆਪਾਂ ਫੇਰ ਕਦੇ ਗੱਲ ਕਰਾਂਗੇ। ਤਾਂ ਮੈਂ ਇਹ ਕਹਿਣਾ ਚਾਹੁੰਦਾ ਗਾ ਭਾਈ, ਜਿਹਦੇ ਕੋਲ ਵੀ ਜ਼ਮੀਨ ਕਿਤੇ ਵੀ ਬਾਹਰ ਜਾਣ ਦੇ ਚੱਕਰ ਦੇ ਵਿੱਚ ਵੇਚ ਨਾ ਬੈਠਿਓ।
ਜਿਹੜਾ ਆਉਣ ਵਾਲਾ ਸਮਾਂ A I ਦਾ, ਮੈਂ ਕਹਿੰਦਾ ਉਪਜਾਊ ਜ਼ਮੀਨ ਦੀ ਵੈਲਿਊ ਪ੍ਰਾਈਸਲੈਸ ਚੀਜ਼ ਆ, ਉਹ ਕੋਈ ਮੁੱਲ ਪਾ ਹੀ ਨਹੀਂ ਸਕਦਾ ਗਾ। ਜਦੋਂ ਸਾਰੇ ਕੰਮ ਧੰਦੇ ਬੰਦ ਹੋ ਗਏ, A I ਨੇ ਸਾਰਾ ਕੁਝ ਟੇਕ ਓਵਰ ਕਰ ਲਿਆ ਗਾ, ਤਾਂ ਉਦੋਂ ਖਾਣ ਦੇ ਲਾਲੇ ਪੈਣੇ ਆ ਲੋਕਾਂ ਨੂੰ, ਖਾਣ ਨੂੰ ਕੁਛ ਨਹੀਂ ਮਿਲਣਾ ਗਾ। ਖਾਣ ਨੂੰ ਕਿਉਂ ਨਹੀਂ ਮਿਲਣਾ? ਕਿਉਂਕਿ ਸੋਇਲ ਇਰੋਜਨ ਕਰਕੇ, ਸੋਇਲ ਇਰੋਜਨ ਕਰਕੇ ਖਾਣੇ ਦੀ ਕਮੀ ਆਉਣੀ ਹੈ। ਜਿਹਦੇ ਕੋਲ ਉਪਜਾਊ ਜ਼ਮੀਨ ਹੋਊਗੀ ਉਹ ਕਿੰਗ ਕਹਾਊਗਾ, ਉਹ ਰਾਜਾ ਕਹਾਊਗਾ। ਔਰ ਸਾਡੇ ਕੋਲੋਂ ਸਾਰੀਆਂ ਚੀਜ਼ਾਂ ਹੈਗੀਆਂ, ਉਹ ਹੌਲੀ ਹੌਲੀ ਤੋੜ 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 ਸਾਡੇ ਤੋਂ ਖਿਸਕਾਈਆਂ ਜਾ ਰਹੀਆਂ, ਔਰ ਕਿਸੇ ਨੂੰ ਕਿਸੇ ਦੀ ਇਹ ਗੱਲ ਦਾ ਖਬਰ ਹੀ ਹੈ ਨਹੀਂ ਗੀ ਬਿਲਕੁਲ ਵੀ। ਜਿਹੜੇ ਬੰਦੇ ਹੁਣ ਆਪਦੀ ਉਪਜਾਊ ਜ਼ਮੀਨ ਸਾਂਭ ਗਏ ਤਾਂ ਉਹਨਾਂ ਵਰਗਾ ਦੁਨੀਆ ਤੇ ਕੋਈ ਬੰਦਾ ਨਹੀਂ ਹੈਗਾ। ਜਿਹੜੇ ਵੇਚ ਗਏ ਉਹ ਭਾਈ ਉਹਨਾਂ ਨੇ ਸਮਝ ਲਓ ਨਾਸ ਕਰ ਲਿਆ ਆਪਦਾ, ਕਹਿ ਲਓ ਡੀਐਨਏ ਦਾ ਨਾਸ ਕਰ ਲਿਆ। ਕਿਤੇ ਪੈਰ ਨਹੀਂ ਲੱਗਣੇ ਦੁਨੀਆ ਦੇ ਵਿੱਚ, ਜਿੱਥੇ ਮਰਜ਼ੀ ਭਟਕਦੇ ਨੌਕਰੀਆਂ ਕਰਦੇ ਤੁਰੇ ਫਿਰਨ। ਦੁਬਾਰਾ ਜ਼ਮੀਨ ਹੱਥ ਨਹੀਂ ਆਉਣੀ ਗੀ ਉਪਜਾਊ, ਕਦੇ ਵੀ ਨਹੀਂ ਆਉਣੀ, ਇਹ ਭੁੱਲ ਹੀ ਜਾਓ। ਤੁਸੀਂ ਦੇਖੋ, ਜੋ ਬੰਦਾ ਉੱਠਦਾ ਗਾ ਬੇਜ਼ਮੀਨਾ, ਆਖਰ ਨੂੰ ਕਾਮਯਾਬ ਹੋ ਕੇ ਜ਼ਮੀਨ ਲੈਂਦਾ ਗਾ, ਫਾਰਮ ਹਾਊਸ। ਜਿੱਥੇ ਵੀ ਕੋਈ ਐਕਟਿੰਗ ਕਰਦੇ ਆ, ਉਹਨਾਂ ਦੇ ਆਪਦੇ ਫਾਰਮਾਂ ਦਾ ਖਾਣਾ ਉਹਨਾਂ ਕੋਲ ਜਾਂਦਾ ਤੇ ਲੋਕਾਂ ਨੂੰ ਐਡਾਂ ਦਿੰਦੇ ਆ ਜੀ ਫਲਾਨਾ ਖਾ ਲਓ, ਧਮਕਾ ਖਾ ਲਓ, ਜਿੰਨੇ ਵੀ ਐਕਟਰ ਸੈਕਟਰ ਆ। ਇਹ ਚੀਜ਼ਾਂ ਨੂੰ ਸਮਝੋ ਵੀਰ ਬਣ ਕੇ, ਜਿੰਨਾ ਕੋਲੇ ਹੈਗੀ ਆ ਜ਼ਮੀਨ ਭਾਈ ਬਚਾ ਲਓ, ਬਚਾ ਲਓ। ਮੈਂ ਇਹੀ ਕਹਿਣਾ ਚਾਹੂੰਗਾ, ਇਹੀ ਕੰਮ ਆਉਣੀ ਆ। ਜਿੰਨਾ ਮਰਜ਼ੀ ਤੁਹਾਨੂੰ ਬਦਲੇ ਦੇ ਵਿੱਚ ਕੋਈ ਪੰਜਾਹ ਕਰੋੜ ਰੁਪਈਆ ਵੀ ਦਿੰਦਾ ਨਾ, ਉਹ ਵੀ ਉੱਡ ਜਾਣਾ ਗਾ ਹੌਲੀ ਹੌਲੀ ਬਾਈ। ਜ਼ਮੀਨ ਲਿਮਟਿਡ ਚੀਜ਼ ਆ, ਇਹ ਵੱਧ ਨਹੀਂ ਸਕਦੀ ਗੀ। ਆਬਾਦੀ ਬਹੁਤ ਵਧਣੀ ਆ, ਕਿਉਂਕਿ ਜਿਹੜੀ ਕੀ ਹੁੰਦੇ ਆ ਖਾਣੇ ਦੀ ਡਿਮਾਂਡ ਬਹੁਤ ਵਧਣੀ ਆ, ਪਰ ਜ਼ਮੀਨ ਇਹੀ ਰਹਿਣੀ ਆ, ਇੰਨੀ ਰਹਿਣੀ ਆ। ਇਸੇ ਲਈ ਇਹ ਪ੍ਰਾਈਸਲੈਸ ਚੀਜ਼ ਆ, ਇਹਨੂੰ ਬਚਾ ਲਓ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi Status Guru.